ਸਰਕਾਰ ਨੂੰ ਲਿਆਂਦਾ ਸੀ ਤੇ ਇਹ ਸਰਕਾਰ ਨੇ, ਮੁੱਖ ਮੰਤਰੀ ਨੇ ਆਉਂਦਿਆਂ ਹੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਫੈਸਲਾ ਇਹ ਕਰ ਲਿਆ। ਉਸ ਸਮੇਂ ਜਦੋਂ ਪੰਜਾਬ ਦੇ ਵਿੱਚ ਮੁਲਾਜ਼ਮਾਂ ਦੀ, ਖਾਸ ਕਰਕੇ ਐਨਪੀਐਸ ਪੀੜਤ ਮੁਲਾਜ਼ਮਾਂ ਦੀ ਕੋਈ ਹਜੇ ਇੰਨਾ ਵੱਡਾ ਕੋਈ ਹੁੰਗਾਰਾ ਨਹੀਂ ਸੀ, ਕੋਈ ਬਹੁਤ ਵੱਡਾ ਸੰਘਰਸ਼ ਭਖਿਆ ਹੋਵੇ, ਇਹੋ ਜਿਹਾ ਮਾਹੌਲ ਨਹੀਂ ਸੀ। ਪਰ ਇਹਦੇ ਬਾਵਜੂਦ ਪੰਜਾਬ ਮੁੱਖ ਮੰਤਰੀ ਨੇ ਕੈਬਨਿਟ ਦੇ ਵਿੱਚ ਮਤਾ ਪਾਸ ਕਰ ਲਿਆ, ਨੋਟੀਫਿਕੇਸ਼ਨ ਵੀ ਕਰਤਾ ਕਿ ਅਸੀਂ ਹੁਣ 2004 ਤੋਂ ਬਾਅਦ, ਤੇ ਉਦੋਂ ਉਹਨੇ ਇਹ ਕਿਹਾ ਕਿ ਮੈਂ ਦੀਵਾਲੀ ਦਾ ਤੋਹਫਾ ਦੇਣ ਜਾ ਰਿਹਾ ਮੁਲਾਜ਼ਮਾਂ ਨੂੰ। ਤੇ ਕਹਿੰਦਾ ਜੀ ਹੁਣ 2004 ਤੋਂ ਬਾਅਦ ਜਿੰਨੇ ਮੁਲਾਜ਼ਮ ਆ ਭਰਤੀ ਹੋਏ ਵੇ, ਜਿਨ੍ਹਾਂ ਦੇ ਐਨਪੀਐਸ ਆ, ਅਸੀਂ ਐਨਪੀਐਸ ਬੰਦ ਕਰ ਰਹੇ ਹਾਂ ਤੇ ਪੁਰਾਣੀ ਪੈਨਸ਼ਨ ਆ ਜਿਹੜੀ OPS, ਉਹ ਅਸੀਂ ਲਾਗੂ ਕਰਨੇ ਆ। ਤੇ ਸਾਡੇ ਪੰਜਾਬ ਦੇ ਮੁਲਾਜ਼ਮਾਂ ਨੇ, ਖਾਸ ਕਰਕੇ ਮਾਸਟਰਾਂ ਨੇ ਭੰਗੜੇ ਪਾਏ ਉਦੋਂ, ਉਦੋਂ ਲੁੱਡੀਆਂ ਪਾਈਆਂ, ਉਦੋਂ ਇਹ ਕਿਹਾ ਵੀ ਆਹ ਹੁੰਦੀ ਆ ਸਰਕਾਰ, ਵੀ ਜਿਨ੍ਹਾਂ ਨੇ ਆਪਣਾ ਕੋਈ ਏਡਾ ਰੌਲਾ ਵੀ ਨਹੀਂ ਸੀ, ਸਰਕਾਰ ਨੇ ਆਪਦੇ ਆਪ ਹੀ ਪੁਰਾਣੀ ਪੈਨਸ਼ਨ ਬਹਾਲ ਕਰਤੀ। ਪਰ ਮੈਂ ਕਹਿੰਦਾ ਅਸੀਂ ਉਦੋਂ ਵੀ ਆਪਦੇ ਆਪਦੇ ਥੜਿਆਂ ਤੋਂ ਇਹ ਗੱਲ ਪੰਜਾਬ ਦੇ ਮਾਸਟਰਾਂ ਨੂੰ, ਪੰਜਾਬ ਦੇ ਅਧਿਆਪਕਾਂ ਨੂੰ, ਪੰਜਾਬ ਦੇ ਮੁਲਾਜ਼ਮਾਂ ਨੂੰ ਇਹ ਗੱਲ ਕਹਿੰਦੇ ਰਹੇ ਹਾਂ ਕਿ ਭਰਾਵੋ, ਜਿਹੋ ਜਿਹਾ ਸੈਂਟਰ ਪੱਧਰ ਤੇ ਜਿਹੋ ਜਿਹੀਆਂ ਆਰਥਿਕ ਨੀਤੀਆਂ, ਪਾਲਿਸੀਆਂ ਜਿਹੋ ਜਿਹੀਆਂ ਲਾਗੂ ਹੋ ਰਹੀਆਂ, ਜਿਹੋ ਜਿਹਾ ਹਾਲਾਤ ਬਣੇ ਹੋਏ ਆ, ਜੋ ਖਜ਼ਾਨੇ ਦਾ, ਜੋ ਜੀਡੀਪੀ ਦਾ, ਇਸ ਮਾਹੌਲ ਦੇ ਵਿੱਚ ਇਹ ਲੱਗਦਾ ਨਹੀਂਗਾ ਵੀ ਇਹ ਪੁਰਾਣੀ ਪੈਨਸ਼ਨ ਲਿਆਉਣ, ਪੁਰਾਣੀ ਪੈਨਸ਼ਨ ਵਾਲਾ ਮਾਹੌਲ ਲੱਗਦਾ ਨਹੀਂਗਾ। ਪਰ ਆ ਹੁਣ ਤੁਹਾਡੇ ਸਾਹਮਣੇ ਆ, 2022 ਤੋਂ ਬਾਅਦ 2025 ਚ ਆ ਗਏ ਤੇ ਉਹ ਸਰਕਾਰ ਨੇ ਆਪਣੇ ਜੀਪੀਐਫ ਖਾਤੇ ਖੋਲ੍ਹਣ ਦਾ ਕੀ ਸੀ, ਆਪਣੀ ਪੁਰਾਣੀ ਪੈਨਸ਼ਨ ਬਹਾਲ ਤਾਂ ਕੀ ਕਰਨੀ ਸੀ, ਸੁਣਨ ਵਾਸਤੇ ਵੀ ਨਹੀਂ ਤਿਆਰ, ਮੀਟਿੰਗ ਵੀ ਨਹੀਂ ਦਿੰਦੇ। ਜੇ ਮੀਟਿੰਗ ਦੇ ਦਿੰਦੇ ਆ, ਫਿਰ ਮੀਟਿੰਗ ਇੱਕ ਦਿਨ ਪਹਿਲਾਂ ਮੁਲਤਵੀ ਕਰ ਦਿੰਦੇ ਆ, ਜਾਣੀ ਹਾਲਾਤ ਇਹ ਬਣੇ ਹੋਏ ਆ। ਚਲੋ ਫਿਰ ਵੀ ਆਪਾਂ ਸਾਰੇ ਮੁਲਾਜ਼ਮਾਂ ਨੇ ਆਪਾਂ ਹੰਭਲਾ ਮਾਰਿਆ। ਇੱਥੇ ਬਹੁਤ ਸਾਰੇ ਬੁਲਾਰਿਆਂ ਨੇ, ਸਾਥੀਆਂ ਨੇ ਰਾਏ ਵਜੋਂ ਇੱਕ ਉਦਾਹਰਨ ਵੀ ਦਿੱਤੀ ਹੈ ਵੀ ਲੜਾਈ ਜਿੰਨੀ ਵੱਡੀ ਹੈ, ਆਪਣੇ ਸਟੈਪ ਓਨੇ ਛੋਟੇ ਆ। ਇਹ ਠੀਕ ਆ ਗੱਲ। ਕੋਸ਼ਿਸ਼ ਅਸੀਂ ਕੀਤੀ ਹੈ ਇਕੱਠੇ ਹੋਣ ਦੀ ਵੀ, ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਸੀ ਉਹਨਾਂ ਨੂੰ ਵੀ ਇੱਕ ਪਲੇਟਫਾਰਮ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਕੱਲੀ ਪੰਜਾਬ ਪੱਧਰ ਤੇ ਨਹੀਂ, ਨੈਸ਼ਨਲ ਪੱਧਰ ਤੇ। ਮੈਂ ਇੱਕ ਗੱਲ ਹੋਰ ਦੱਸ ਦਿਆਂ, ਦੇਖਣ ਨੂੰ ਆਪਾਂ ਨੂੰ ਐਂ ਲੱਗਦਾ ਹੋਊ ਵੀ ਇੱਕ ਰੋਜ਼ਾ ਭੁੱਖ ਹੜਤਾਲ, ਭੁੱਖ ਹੜਤਾਲ ਇੱਕ ਦਿਨ ਰੱਖ ਕੇ ਨਾ ਤਾਂ ਆਪਾਂ ਮਰਨ ਲੱਗੇ ਆ ਤੇ ਨਾ ਕੋਈ ਇੱਥੇ ਬੈਠੇ, ਨਾ ਕੋਈ ਸਰਕਾਰ ਨੂੰ ਐਂ ਲੱਗਦਾ ਹੈ। ਪਰ ਦੋਸਤੋ, ਭੁੱਖ ਹੜਤਾਲ ਦਾ ਕਾਫੀ ਖੜੋਤ ਆ ਗਈ ਸੀ ਆਪਣੇ ਇੱਥੇ ਪੰਜਾਬ ਦੇ ਵਿੱਚ ਦੁਬਾਰਾ ਸ਼ੁਰੂ ਕਰਨ ਵਾਸਤੇ। ਭੁੱਖ ਹੜਤਾਲ ਇੱਕ ਸੰਕੇਤਕ ਹੈ। ਸੰਕੇਤਕ ਇਹ ਇਕੱਲੀ ਬਠਿੰਡੇ 'ਚ ਨਹੀਂ ਇੰਨੀ ਸੈਕਟਰ 'ਚ ਰੱਖੀ ਜਾ ਰਹੀ, ਇਹ ਪੂਰੇ ਪੰਜਾਬ 'ਚ ਰੱਖੀ ਅੱਜ ਭੁੱਖ ਹੜਤਾਲ। ਤੇ ਇਕੱਲੀ ਪੰਜਾਬ 'ਚ ਨਹੀਂ, ਮੈਂ ਤੁਹਾਨੂੰ ਇਹ ਦੱਸ ਦਿਆਂ, ਇਹ ਨੈਸ਼ਨਲ ਲੈਵਲ ਦਾ ਪੂਰੇ ਭਾਰਤ ਦੇ ਵਿੱਚ ਅੱਜ ਜ਼ਿਲ੍ਹਾ ਪੱਧਰਾਂ ਤੇ ਸਾਰੀਆਂ ਸਟੇਟਾਂ 'ਚ ਇਹ ਪ੍ਰੋਗਰਾਮ ਹੋਇਆ। ਇਹ ਪ੍ਰੋਗਰਾਮ ਕਰਨ ਦਾ ਮਤਲਬ ਇਹ ਹੈ ਵੀ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਮੋਦੀ ਸਾਹਿਬ ਨੂੰ, ਉਹਨਾਂ ਨੂੰ ਪਤਾ ਲੱਗੇ ਵੀ ਜਿਹੜੇ ਮੁਲਾਜ਼ਮ ਹੈ ਉਹ ਐਨਪੀਐਸ ਤੋਂ ਪੀੜਤ ਹੈ, ਕਿਉਂਕਿ ਜਿਹੜੀ ਸੈਂਟਰ ਸਰਕਾਰ ਯੂਪੀਐਸ ਲੈ ਕੇ ਆਈ ਸੀ, ਪੰਜਾਬ ਦੇ, ਹਿੰਦੁਸਤਾਨ ਦੇ ਮੁਲਾਜ਼ਮਾਂ ਨੇ ਉਹਨੂੰ ਮੰਨੇ ਨਹੀਂ, ਯੂਪੀਐਸ ਨੂੰ ਲਾਗੂ ਨਹੀਂ ਕੀਤਾ। ਬਹੁਤ ਸਾਰੇ ਯੂਪੀਐਸ ਨੂੰ ਵੀ ਜਵਾਬ ਦੇ ਗਏ।
ਸੋ ਆਪਣੇ ਵਾਸਤੇ ਜ਼ਰੂਰੀ ਹੈ ਵੀ ਜਿਹੜਾ ਇੱਥੋਂ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ, ਜਿਹੜਾ ਉਹ ਲਾਗੂ ਕਰੀ ਬੈਠਾ ਹੈ, ਆਪਾਂ ਨੂੰ ਹੋਰ ਇਕੱਠੇ ਹੋਣ ਦੀ ਲੋੜ ਆ, ਹੰਭਲਾ ਮਾਰਨ ਦੀ ਲੋੜ ਹੈ। 26 ਦੀਆਂ ਵੋਟਾਂ ਨੇੜੇ ਆਉਣ ਵਾਲੀਆਂ, ਉਹਨਾਂ ਨੇ ਪਿੰਡਾਂ 'ਚ ਆਉਣਾ, ਉਹਨਾਂ ਨੇ ਸ਼ਹਿਰਾਂ 'ਚ ਆਉਣਾ, ਘਰਾਂ 'ਚ ਆਉਣਾ, ਫੇਰ ਉਹਨਾਂ ਨੇ ਲੋਕਾਂ ਨੂੰ ਮਿਲਣ ਦਾ ਜਾਣੀ ਵਾਰਾ ਆ ਰਿਹਾ ਹੈ। ਤੇ ਆਪਾਂ ਨੂੰ ਹੁਣ ਤਿਆਰ ਤਿਆਰ ਹੋਣ ਦੀ ਲੋੜ ਹੈ। ਜਿਵੇਂ ਮੁਲਾਜ਼ਮਾਂ ਨੇ ਪਹਿਲੀ ਵਾਰ ਇਤਿਹਾਸ 'ਚ ਹੋਇਆ, ਪਹਿਲਾਂ ਮੈਂ ਗੱਲ ਕੀਤੀ ਸੀ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਆਪਦੀਆਂ ਸਕੱਤਰ ਦੀਆਂ ਪੌੜੀਆਂ ਚੜ੍ਹਿਆ ਸਹੁੰ ਚੁੱਕ ਕੇ ਮੁੱਖ ਮੰਤਰੀ ਦੀ, ਤਾਂ ਪੰਜਾਬ ਦੇ ਉਹਨਾਂ ਮੁਲਾਜ਼ਮਾਂ ਨੇ, ਮਿਨਿਸਟਰੀਅਲ ਕਾਮਿਆਂ ਨੇ, ਜਿਹੜੇ ਸਦਾ ਸਦਾ ਘੋਲਾਂ 'ਚ ਰਹਿੰਦੇ ਆ, ਸਦਾ ਸੰਘਰਸ਼ਾਂ 'ਚ ਰਹਿੰਦੇ ਆ, ਉਹਨਾਂ ਲੋਕਾਂ ਨੇ ਫੁੱਲਾਂ ਦੀ ਵਰਖਾ ਕੀਤੀ ਸੀ ਇਸ ਭਗਵੰਤ ਮਾਨ ਤੇ। ਤੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਵਾਪਰਿਆ ਸੀ ਕਿਸੇ ਮੁੱਖ ਮੰਤਰੀ ਤੇ ਵਰਖਾ ਹੁੰਦੀ ਹੋਵੇ। ਪਰ ਸਮਾਂ ਬਦਲ ਜਾਂਦਾ ਹੈ, ਜਦੋਂ ਪਤਾ ਲੱਗਦਾ ਵੀ ਤੁਸੀਂ ਤਾਂ ਮੁਲਾਜ਼ਮਾਂ ਦੇ, ਲੋਕਾਂ ਦੇ ਉਲਟ ਨੀਤੀਆਂ ਲੈ ਕੇ ਆ ਰਹੇ ਹੋ, ਉਲਟ ਉਹਨਾਂ ਦੇ ਖਿਲਾਫ ਨੀਤੀਆਂ ਮੜ੍ਹ ਰਹੇ ਹੋ, ਤਾਂ ਉਹੀ ਮੁਲਾਜ਼ਮਾਂ ਨੇ, ਉਹੀ ਸਕੱਤਰ ਦੇ ਮਿਨਿਸਟਰੀਅਲ ਕਾਮਿਆਂ ਨੇ ਉਸੇ ਗੈਲਰੀ ਦੇ ਵਿੱਚ ਖੜ੍ਹ ਕੇ ਭਗਵੰਤ ਮਾਨ ਜਦੋਂ ਲੰਘਿਆ, ਉਹਦੇ ਖਿਲਾਫ ਨਾਅਰੇ ਵੀ ਲਾਏ ਆ। ਤਾਂ ਹੁਣ ਵੇਲਾ ਫੇਰ ਉਹੀ ਆ ਗਿਆ, ਆਪਾਂ ਨੂੰ ਵੀ ਖੜ੍ਹੇ ਹੋਣਾ ਪੈਣਾ, ਉੱਠਣਾ ਪੈਣਾ। ਜਿਹੜੇ ਅੱਜ ਆਪਾਂ ਸਕੂਲੋਂ ਛੁੱਟੀ ਤੋਂ ਬਾਅਦ ਆ ਰਹੇ ਹਾਂ, ਇਹ ਸਵੇਰੇ 9 ਵਜੇ ਆਉਣ ਦੀ ਆਦਤ ਪਾਉਣੀ ਪੈਣੀ ਹੈ। ਕੋਈ ਇੱਕ ਦੋ ਦਿਨ ਫਰਕ ਨਹੀਂ ਪੈਂਦਾ ਹੁੰਦਾ। ਜਦੋਂ ਗੱਲ ਹੋਵੇ ਪੈਨਸ਼ਨ ਦੀ, ਅੱਜ ਕਈ ਸਾਥੀ ਆਪਣੇ ਰਿਟਾਇਰ ਹੋ ਗਏ ਹੈਗੇ, ਸੇਵਾ ਮੁਕਤ ਹੋਏ ਆ। ਸੇਵਾ ਮੁਕਤ ਹੋਣ ਤੋਂ ਬਾਅਦ ਜੇ ਉਹ 80,000, 90,000 ਰੁਪਏ ਇੱਕ ਮਹੀਨੇ ਤਨਖਾਹ ਲੈਂਦਾ ਸੀ, ਤੇ ਜਦੋਂ ਉਹਦੀ ਪੈਨਸ਼ਨ ਵੱਜੀ ਹੈ, ਉਹਨੂੰ 4000 ਰੁਪਏ ਮਿਲ ਰਿਹਾ, 5000 ਰੁਪਏ ਮਿਲ ਰਿਹਾ। ਉਵੇਂ ਹੀ ਦੋਸਤੋ, ਤੁਸੀਂ ਸੋਚ ਕੇ ਦੇਖੋ ਵੀ ਫਿਰ 3-4 ਹਜ਼ਾਰ ਵਾਲੇ ਨਾਲ, ਹਾਂਜੀ।